ਜਿਵੇਂ ਤੁਸੀਂ ਦੱਸਿਆ ਕਿ ਇੱਕ ਟਾਈਮ ਦਾ ਤੁਸੀਂ ਬਹੁਤ ਜਿਵੇਂ ਉਸ ਲੈਵਲ ਤੇ ਸੀਗੇ, ਤੇ ਫਿਰ ਇਹੋ ਜਿਹਾ ਕੀ ਹੋਇਆ ਕਿ ਇੱਕਦਮ ਤੁਹਾਡਾ ਡਾਊਨਫਾਲ ਹੋਇਆ, ਜਾਂ ਕੀ ਉਸ ਟਾਈਮ ਪਰਿਸਥਿਤੀਆਂ ਬਣੀਆਂ ਕਿ ਇਸ ਤਰ੍ਹਾਂ ਦਾ ਅ, ਮਾਹੌਲ ਬਣ ਗਿਆ?
ਹਾਂਜੀ। ਹਾਂਜੀ, ਇਹ ਮਤਲਬ ਕਿ ਜਿਹੜੇ ਸਾਡੇ ਬਹੁਤ ਜ਼ਿਆਦਾ ਅੱਛੇ ਫੇਮਸ ਸਿੰਗਰਸ ਨੇ, ਉਹਨਾਂ ਦੇ ਨਾਲ, ਮੇਰੇ ਇਕੱਲੇ ਨਾਲ ਨਹੀਂ, ਉਹਨਾਂ ਨਾਲ ਵੀ ਇਸ ਤਰ੍ਹਾਂ ਦੀ ਗੱਲ ਹੈਗੀ ਹੈ।
ਹੂੰ
ਬਹੁਤ ਸਾਰੇ ਸਿੰਗਰਸ ਨੇ ਜਿਹੜੇ ਕਿ ਉਸ ਸਮੇਂ ਦੋ ਦੋ ਸ਼ੋਅ ਹੋਣੇ ਉਹਨਾਂ ਦੇ ਰੋਜ਼ਾਨਾ ਤੇ ਬਹੁਤ ਲੱਖਾਂ ਦੀ ਤਾਦਾਦ ਚ ਉਹਨਾਂ ਦੇ ਕੈਸਟ ਸੀਡੀਜ਼ ਵਿਕਦੇ ਹੁੰਦੇ ਸੀ, ਬਟ ਅੱਜ ਵਿਚਾਰੇ ਬੈਠੇ ਨੇ। ਗੱਲ ਇਹ ਹੈ ਕਿ ਵੀ ਇਹ ਕੁਝ ਸਮੇਂ ਦਾ ਦੌਰ ਇਸ ਤਰ੍ਹਾਂ ਦਾ। ਗੱਲ ਜਿਸ ਤਰ੍ਹਾਂ ਤੁਸੀਂ ਮੇਰੇ ਬਾਰੇ ਸਵਾਲ ਪੁੱਛਿਆ, ਮੈਂ ਤਾਂ ਆਪਣੇ ਬਾਰੇ ਜਾਣਦਾ, ਮੈਂ ਦੱਸਾਂਗਾ ਕਿ ਵੀ ਮੈਨੂੰ ਇਹ ਗੱਲ ਹੈ ਕਿ ਵੀ ਜਦੋਂ ਦੋ ਹਜ਼ਾਰ ਚਾਰ ਤੱਕ, ਦੋ ਹਜ਼ਾਰ ਦੋ ਚ ਮੇਰੀ ਇਹ ਐਲਬਮ ਆਈ ਸੀ, ਦੋ ਹਜ਼ਾਰ ਚਾਰ ਤੱਕ ਮੈਥੋਂ ਐਕਚੁਅਲੀ ਕਿਸੇ ਦੇ ਨਾਲ ਕੋਈ ਐਗਰੀਮੈਂਟ ਸੀ। ਉਸ ਤੋਂ ਬਾਅਦ ਜਦੋਂ ਮੈਂ ਐਗਰੀਮੈਂਟ ਖਤਮ ਹੋਣ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਚਲੋ ਕੋਈ ਐਲਬਮ ਬਣਾਵਾਂ ਜਾਂ ਜਾਵਾਂ, ਤਾਂ ਫਿਰ ਉਹ ਉਦੋਂ ਕੈਸਟ ਕੰਪਨੀਜ਼ ਦਾ ਟ੍ਰੈਂਡ ਚੇਂਜ ਹੋ ਚੁੱਕਿਆ ਸੀ। ਜਦੋਂ ਅਸੀਂ ਜਾਂਦੇ ਸੀ ਕਿੱਥੇ ਤਾਂ ਉਹ ਸਾਡੇ ਕੋਲੇ ਆਉਂਦੇ ਸੀ, ਕਿਤੇ ਉਹ ਕਹਿਣ ਲੱਗ ਗਏ ਅੱਛਾ ਜੀ ਸਾਡੇ ਕੋਲ ਤਾਂ ਮਾਸਟਰ ਪਿਆ ਤੇ ਵੀਡੀਓ ਵੀ ਬਣੇ ਪਏ ਨੇ, ਪਰ ਹੁਣ ਵੀ ਅਸੀਂ ਤੁਹਾਡਾ ਹੁਣ ਮਾਸਟਰ ਤਿਆਰ ਕਰਾਂਗੇ, ਪਹਿਲਾਂ ਐਲਬਮ ਤਿਆਰ ਕਰਾਂਗੇ, ਫਿਰ ਉਹਦੀ ਵੀਡੀਓ ਬਣਾਵਾਂਗੇ, ਬਹੁਤ ਔਖਾ, ਇੰਨਾ ਟਾਈਮ ਨਹੀਂ ਹੈ। ਹਾਂਜੀ, ਤਾਂ ਬਟ ਉਸ ਤਰ੍ਹਾਂ ਦੇ ਫਿਰ ਸਾਡੇ ਕੋਲ ਫਿਰ ਸਰਕਮਸਟੈਂਸਸ ਪ੍ਰੋਗਰਾਮ ਲਾਉਣੇ ਲੱਗਣੇ ਬੰਦ ਹੋ ਗਏ। ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਕੀਤਾ ਗਿਆ ਕਿ ਵੀ ਜਿਸ ਤਰ੍ਹਾਂ ਜਦੋਂ ਕੈਸਟ ਵਿਕਦੀਆਂ ਸੀ ਉਦੋਂ ਜੇ ਪਾਇਰੇਸੀ ਬੰਦ ਹੋ ਜਾਂਦੀ ਤਾਂ ਸ਼ਾਇਦ ਗਾਇਕ ਕੁਛ ਹਾਲੇ ਵਿਚਾਰੇ ਜਿਹੜੇ ਦਬ ਗਏ ਨੇ, ਸ਼ਾਇਦ ਹੋਰ ਉਭਾਰ ਆ ਜਾਂਦਾ ਉਹਨਾਂ 'ਚ।